ਕਲਾਨੌਰ ਦੀ ਪੁਲਿਸ ਚੌਂਕੀ ਬਖਸ਼ੀਵਾਲ ਤੇ ਹਮਲਾ ਕਰਨ ਵਾਲੇ ਤਿੰਨੋਂ ਅੱਤਵਾਦੀਆਂ ਦਾ ਯੂਪੀ ਵਿੱਚ ਹੋਇਆ ਪੁਲਿਸ ਮੁਕਾਬਲਾ। ਤਿੰਨੇ ਅੱਤਵਾਦੀ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ। ਸਰਹੱਦੀ ਕਸਬਾ ਕਲਾਨੌਰ ਦੀ ਪੁਲਿਸ ਵੱਲੋਂ ਚੌਂਕੀ ਬਖਸ਼ੀਵਾਲ ਤੇ ਅਠਾਰਾਂ ਦਸੰਬਰ ਦੀ ਰਾਤ ਨੂੰ ਗ੍ਰਨੇਡ ਹਮਲਾ ਕਰਨ ਵਾਲੇ ਆਰੋਪੀਆਂ ਦਾ ਉੱਤਰ ਪ੍ਰਦੇਸ਼ ਦੇ ਪੀਲੀਭੀਤ ਵਿੱਚ ਐਨਕਾਊਂਟਰ ਕੀਤਾ ਗਿਆ ਹੈ। ਤਿੰਨੋਂ ਅੱਤਵਾਦੀ ਖਾਲਿਸਤਾਨ ਜਿੰਦਾ ਫੋਰਸ ਦੇ ਮੈਂਬਰ ਦੱਸੇ ਜਾ ਰਹੇ ਹਨ, ਜਿਸ ਨੂੰ ਜਸਵਿੰਦਰ ਸਿੰਘ ਬਾਗੀ ਉਰਫ ਮੰਨੂ ਅਗਵਾਨ ਵਿਦੇਸ਼ ਵਿੱਚ ਬੈਠ ਕੇ ਚਲਾ ਰਿਹਾ ਸੀ। ਦੱਸ ਦੇਈਏ ਕਿ ਇਹ ਤਿੰਨੋਂ ਅੱਤਵਾਦੀ ਸਰਹੱਦੀ ਕਸਬਾ ਕਲਾਨੌਰ ਦੇ ਵਸਨੀਕ ਸਨ, ਜਿਨ੍ਹਾਂ ਵਿੱਚੋਂ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪ ਸਿੰਘ, ਜਿਸ ਦੀ ਉਮਰ ਅਠਾਰਾਂ ਸਾਲ ਹੈ, ਪਿੰਡ ਨਿੱਕਾ ਸ਼ਹੂਰ ਦਾ ਰਹਿਣ ਵਾਲਾ ਸੀ। ਗੁਰਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ, ਜਿਸ ਦੀ ਉਮਰ ਪੱਚੀ ਸਾਲ, ਵਾਸੀ ਮਹੱਲਾ ਕਲਾਨੌਰ ਅਤੇ ਵਰਿੰਦਰ ਸਿੰਘ ਉਰਫ ਰਵੀ ਪੁੱਤਰ ਰਣਜੀਤ ਸਿੰਘ, ਜਿਸ ਦੀ ਉਮਰ ਤੇਈ ਸਾਲ, ਪਿੰਡ ਅਗਵਾਨ ਸ਼ਾਮਲ ਹਨ। ਤਿੰਨੋਂ ਅੱਤਵਾਦੀ ਗਰੀਬ ਪਰਿਵਾਰ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਜਸ਼ਨਪ੍ਰੀਤ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਉਸ ਦੀ ਮਾਤਾ ਪਰਮਜੀਤ ਕੌਰ ਨੇ ਦੂਜਾ ਵਿਆਹ ਕਰਵਾਇਆ ਸੀ ਅਤੇ ਉਹ ਆਪਣੇ ਬੱਚਿਆਂ ਨਾਲ ਪਿੰਡ ਦੇ ਵਿੱਚ ਰਹਿ ਰਹੀ ਸੀ। ਉਸ ਦੇ ਤਿੰਨ ਭਰਾ ਅਤੇ ਦੋ ਭੈਣਾਂ ਹਨ। ਜਸ਼ਨਪ੍ਰੀਤ ਸਿੰਘ ਦਾ ਵਿਆਹ ਤਿੰਨ ਮਹੀਨੇ ਪਹਿਲਾਂ ਹੀ ਗੁਰਪ੍ਰੀਤ ਕੌਰ ਨਾਲ ਹੋਇਆ ਸੀ, ਜੋ ਗਰੀਬ ਪਰਿਵਾਰ ਦੇ ਹੋਣ ਕਾਰਨ ਕੋਈ ਮਿਹਨਤ ਮਜ਼ਦੂਰੀ ਕਰਦਾ ਹੈ। ਉਹ ਟਰੱਕ ਡਰਾਈਵਰ ਸੀ ਅਤੇ ਅੱਠ ਦਿਨ ਤੋਂ ਘਰ ਵਾਪਸ ਨਹੀਂ ਆਇਆ ਸੀ। ਜਾਣਕਾਰੀ ਦਿੰਦੇ ਹੋਏ ਮੁਲਜ਼ਮ ਜਸ਼ਨਪ੍ਰੀਤ ਦੀ ਮਾਤਾ ਅਤੇ ਪਤਨੀ ਨੇ ਦੱਸਿਆ ਕਿ ਜਸ਼ਨਪ੍ਰੀਤ ਸਿੰਘ ਆਪਣੇ ਸਾਥੀ ਵਰਿੰਦਰ ਸਿੰਘ ਉਰਫ ਰਵੀ ਅਗਵਾਨ, ਜੋ ਕਿ ਮੁਲਜ਼ਮ ਹੈ, ਨਾਲ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਸੀ ਅਤੇ ਮੰਗਲਵਾਰ ਨੂੰ ਉਹ ਉਸ ਦੇ ਨਾਲ ਘਰੋਂ ਗਿਆ ਸੀ ਅਤੇ ਅੱਜ ਉਸ ਨੂੰ ਸੂਚਨਾ ਮਿਲੀ ਹੈ ਕਿ ਦੋਵਾਂ ਦਾ ਆਮੋ ਸਾਹਮਣੀ ਪੁਲਿਸ ਨਾਲ ਮੁਕਾਬਲਾ ਹੋ ਗਿਆ ਹੈ। ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਬੇਕਸੂਰ ਹੈ, ਉਹਨਾਂ ਦਾ ਬੇਟਾ ਅਜਿਹਾ ਨਹੀਂ ਕਰ ਸਕਦਾ। ਜਦ ਕਿ ਇੱਕ ਅੱਤਵਾਦੀ ਗੁਰਵਿੰਦਰ ਸਿੰਘ ਦਾ ਪਿਤਾ ਗੁਰਦੇਵ ਸਿੰਘ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਗੁਰਵਿੰਦਰ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਗੁਰਵਿੰਦਰ ਸਿੰਘ ਨੇ ਬਾਰ੍ਹਵੀਂ ਤੱਕ ਆਪਣੀ ਪੜ੍ਹਾਈ ਪੂਰੀ ਕੀਤੀ ਸੀ ਅਤੇ ਅਜੇ ਤੱਕ ਕੋਈ ਕੰਮ ਨਹੀਂ ਕਰ ਰਿਹਾ ਸੀ। ਦੱਸ ਦਈਏ ਕਿ ਗੁਰਵਿੰਦਰ ਸਿੰਘ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੇ ਇੱਕ ਨੌਜਵਾਨ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਨੂੰ ਵੀ ਮੰਗਲਵਾਰ ਨੂੰ ਘਰੋਂ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਫੋਨ ਬੰਦ ਆਉਂਦਾ ਰਿਹਾ ਅਤੇ ਉਸ ਦੀ ਕੋਈ ਜਾਣਕਾਰੀ ਨਾ ਹੋਣ ਕਾਰਨ ਸਵੇਰੇ ਉਸ ਨੂੰ ਪੁਲਿਸ ਤੋਂ ਪਤਾ ਲੱਗਾ ਕਿ ਉਸ ਦੇ ਲੜਕੇ ਦਾ ਐਨਕਾਊਂਟਰ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਵੀ ਪੁੱਤਰ ਬੇਕਸੂਰ ਸੀ। ਤੁਹਾਨੂੰ ਦੱਸ ਦਈਏ ਕਿ ਮੁਲਜ਼ਮ ਵਰਿੰਦਰ ਸਿੰਘ ਉਰਫ ਰਵੀ ਪਿੰਡ ਅਗਵਾਨ ਦਾ ਰਹਿਣ ਵਾਲਾ ਹੈ, ਜੋ ਬਹੁਤ ਹੀ ਗਰੀਬ ਪਰਿਵਾਰ ਤੋਂ ਹੈ ਅਤੇ ਉਹ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ। ਜਦੋਂ ਮੀਡੀਆ ਟੀਮ ਉਸ ਦੇ ਘਰ ਪਹੁੰਚੀ ਤਾਂ ਘਰ ਨੂੰ ਤਾਲਾ ਲੱਗਾ ਹੋਇਆ ਸੀ ਅਤੇ ਉਸ ਦੀ ਮਾਂ ਵੀ ਘਰੋਂ ਗਾਇਬ ਸੀ। ਦੱਸਿਆ ਜਾ ਰਿਹਾ ਹੈ ਕਿ ਵਰਿੰਦਰ ਸਿੰਘ ਉਰਫ ਰਵੀ ਵਿਦੇਸ਼ ਵਿੱਚ ਰਹਿ ਰਿਹਾ ਹੈ, ਜੋ ਖਾਲਿਸਤਾਨ ਜਿੰਦਾ ਫੋਰਸ ਦਾ ਮੈਂਬਰ ਜਸਵਿੰਦਰ ਸਿੰਘ ਬਾਗੀ ਉਰਫ ਮਨੂ ਅਗਵਾਨ ਦੇ ਸੰਪਰਕ 'ਚ ਸੀ ਅਤੇ ਫਿਲਹਾਲ ਰਵੀ ਦਾ ਪਰਿਵਾਰ ਮੀਡੀਆ ਸਾਹਮਣੇ ਨਹੀਂ ਆਇਆ।
ਮੇਰਾ ਪਰਮਜੀਤ ਜੀ।
ਹਾਂ, ਤੁਹਾਡਾ ਕੀ ਲੱਗਦਾ ਜੀ ਇਹ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਾ ਤੁਹਾਨੂੰ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਆ ਭਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਅਸੀਂ ਲਾਉਂਦੇ ਤੇ ਬੰਦ ਆਉਂਦਾ ਸੀ। ਤੇ ਬਸ ਇਹੀ ਆ, ਮੁੜ ਕੇ ਆ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡੈ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ। ਅਸੀਂ ਇਹੀ ਕਾਊਂਟਰ ਹੋ ਗਿਆ
ਕੀ ਗੱਲ ਹੋਈ ਆ?
ਪਤਾ
ਸਾਨੂੰ, ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਆ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ। ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ ਸਮਰਾਵੀ।
ਕਿੰਨੇ ਭਰਾ ਨੇ?
ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਨਾਂ ਕੀ ਹੈ ਮੁੰਡੇ ਦਾ?
ਜਸ਼ਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਹਾਂ, ਦਿਹਾੜੀਆਂ ਕਰਦਾ ਰਿਹਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਪ- ਗਿਆ ਮੰਗਲਵਾਰ ਦਾ ਗਿਆ, ਭਲਕੇ ਅੱਠ ਦਿਨ ਹੋਣੇ ਆ ਗਏ ਨੂੰ।
ਮਤਲਬ ਅੱਠ ਦਿਨ ਘਰ ਨਹੀਂ ਆਇਆ?
ਨਹੀਂ, ਅੱਠ ਦਿਨ ਆਇਆ ਹੀ ਨਹੀਂ। ਨਾ ਫੋਨ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਅਸੀਂ ਪੁੱਤ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ, ਜੋ ਅਸੀਂ ਤੁਰੇ ਆ ਗਰੀਬੀ ਵਿੱਚ ਹੀ ਨਿਕਲੇ, ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ।
ਹੂੰ।
ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ।
ਹੂੰ।
ਹਾਂਜੀ।
ਹੂੰ।
ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ।
ਹੂੰ।
ਹਾਂਜੀ, ਤੇ ਭਲਕੇ ਅੱਠ ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਹਮਲਾ?
ਕੋਈ ਹਮਲਾ ਕੀਤਾ ਜੀ ਕੋਈ?
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਮ- ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜਾਂਦੇ ਹਾਂ।
ਕਿੰਨਾ ਚਿਰ ਹੋ ਗਿਆ ਗੱਡੀ ਦਾ ਕੰਮ ਕਰਦੇ ਹੋ?
ਇਹ ਤੇ ਪਾ- ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ।
ਮਾਤਾ, ਇੱਕ ਮਿੰਟ ਚੁੱਪ ਕਰਨਾ।
ਹੂੰ।
ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ ਕੋਈ ਉਹਨਾਂ ਦੇ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਮ- ਅਸੀਂ ਉਹ ਆਜ ਵੀਰ ਸਾਡੇ।
ਉਹ ਮੁੰਡਾ
ਥੋੜ੍ਹਾ ਥੱਲੇ
ਬੀਬੀ, ਇੱਕ ਮਿੰਟ ਚੁੱਪ ਕਰੋ, ਫਿਰ ਗੱਲ ਕਰਨਾ
ਹਾਂਜੀ।
ਨਾਲ ਕਰਿਓ, ਥੱਲੇ ਕਰਿਓ
ਕੁੜੀ ਨੂੰ ਪਹਿਲਾਂ।
ਭੈਣ ਵੀ ਹੈਗੀ ਕੋਈ?
ਭਾਜੀ ਨਾਲ।
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ ਤਿੰਨ ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ ਹੈ
ਅਸੀਂ ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ? ਕਿਹੜਾ ਪਿੰ- ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਇਹ ਆਹ ਸ਼ੂਰ ਦੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਦੀ ਹੈ? ਕੀ ਮੰਗ ਕਰਦੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ ਜੇ। ਹਾਂਜੀ, ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ।
ਤੁਸੀਂ ਕੀ ਮੰਗ ਕਰਦੇ?
ਪਤਾ ਨਹੀਂ ਲੱਗਾ ਸਾਨੂੰ। ਸਵੇਰੇ ਅ, ਮੁਲਾਜ਼ਮ ਆਏ, ਦੱਸ ਕੇ ਗਏ ਆ ਵੀ ਤੁਹਾਡਾ ਇਹਦਾ ਬੇਟਾ ਐਨਕਾਊਂਟਰ ਹੋ ਗਿਆ। ਸਾਨੂੰ ਪਤਾ ਨਹੀਂ ਲੱਗਾ ਵੀ ਬਾਹਰ ਕੀ ਗੱਲ, ਕੀ ਚਾਂਸ ਹੋਇਆ। ਜਦੋਂ ਅਸੀਂ ਪ- ਕੀ ਗੱਲ ਪਤਾ ਨਹੀਂ ਕੀ ਦੱਸੀ।
ਹੂੰ, ਕੀ ਪਤਾ ਲੱਗਾ ਤੁਹਾਨੂੰ?
ਹੁਣ ਤੇ ਪੁਲਿਸ ਵੀ ਦੱਸ ਗਈ ਵੀ ਤੁਹਾਡਾ ਬੇਟਾ ਪਿਗਰਨ ਦਾ ਐਨਕਾਊਂਟਰ ਹੋ ਗਿਆ ਯੂਪੀ। ਮੈਂ ਕਿਹਾ ਵੀ ਅਸੀਂ ਤੋਂ ਮੁੜ ਕੇ ਉਹਦੇ ਸਾਡੇ ਪੈਰਾਂ ਥੱਲੇ ਮਿੱਟੀ ਨਿਕਲ ਗਈ।
ਕੰਮ ਕੀ ਕਰਦਾ ਸੀ?
ਕੰਮ ਤਾਂ ਫਿਰ ਕੁਛ ਵੀ ਨਹੀਂ ਕਰਦਾ ਸੀ, ਵਿਹਲਾ ਸੀ।
ਵਿਆਹ ਦਾ ਕੁਆਰਾ ਸੀ?
ਕਿੰਨਾ ਚਿਰ ਕਿੰਨਾ ਚਿਰ ਹੋਇਆ ਘਰੋਂ ਗਏ ਨੂੰ?
ਨਹੀਂ ਕੁਆਰਾ ਸੀ।
ਹੋਏ ਗਏ ਤਿੰਨ ਚਾਰ ਦਿਨ ਗਏ ਘਰੋਂ।
ਕੀ ਕਹਿ ਕੇ ਗਏ ਘਰ?
ਘਰੋਂ ਤਾਂ ਆਮ ਦੀ ਤਰ੍ਹਾਂ ਜਿੱਦਾਂ ਰੋਜ਼ ਜਿੱਦਾਂ ਨਿਆਣੇ ਕੋਲ ਰੋਟੀ ਪਾਣੀ ਖਾ ਕੇ ਉਹ ਘਰੋਂ ਨਿਕਲ ਜਾਂਦੇ ਨੇ।
ਹੂੰ।
ਦੱਸ ਕੇ ਕੁਛ ਵੀ ਨਹੀਂ ਗਿਆ ਵੀ ਮੈਂ ਅੱਜ ਜੇ ਕੋਈ ਦੱਸਿਆ ਹੋਵੇ ਤਾਂ ਪਤਾ ਹੁੰਦਾ ਵੀ ਵੀ ਮੈਂ ਮਤਲਬ ਪੈਰਵੀ ਕਰਦਾ ਵੀ ਫਲਾਣੇ ਥਾਂ ਗਿਆ ਤਾਂ ਲਈ ਸਦਕੇ ਜਾਂ ਫੋਨ ਇੱਕ ਵਾਰ ਹੋਇਆ, ਬਾਅਦ 'ਚ ਫੋਨ ਇਹਦਾ ਬੰਦ ਆ ਰਿਹਾ ਸੀ।
ਤੁਸੀਂ ਮਗਰ ਫੋਨ ਨਹੀਂ ਕੀਤਾ, ਪੁੱਛਿਆ? ਫੋਨ ਕੀਤਾ, ਕੀ ਕਹਿੰਦਾ ਉਦੋਂ?
ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆ ਜਾਂਦਾ ਇੱਥੇ ਹੀ ਆ, ਬਾਅਦ 'ਚ ਫਿਰ ਦੁਬਾਰਾ ਫੋਨ ਲਾਉਂਦੇ ਰਹੇ ਸ਼ਾਮ ਰਾਤ ਨੂੰ, ਫਿਰ ਫੋਨ ਬੰਦ ਆ ਗਿਆ।
ਤੇ ਪੁਲਿਸ ਕਹਿੰਦੀ ਉਹਨੇ ਥਾਣਿਆਂ ਤੇ ਬਲਾਸਟ ਕੀਤੇ ਨੇ, ਤੁਹਾਨੂੰ ਕੀ ਲੱਗਦਾ ਇਹ ਗੱਲ ਹੋਈ ਆ?
ਤੁਹਾਨੂੰ ਜਾਣ
ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਵੀ ਲਾਸ਼ ਕਿੱਥੇ ਹੋਣੀ।
ਉੱਥੇ ਕੋਈ ਪਹਿਲਾਂ ਵੀ ਮੁਕੱਦਮਾ ਚੱਲਦਾ ਪਿਆ ਸੀ ਕੋਈ?
ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਹਿਰ 'ਚ ਇਕੱਠੇ ਨਿਆਣੇ ਸਾਰੇ ਨਹਾਉਣ ਜਾਂਦੇ ਨੇ, ਉਹਦੇ ਇੱਕ ਡੁੱਬ ਗਿਆ, ਉਹ ਹੋ ਕੇ ਚੱਲਦਾ ਸੀ ਇਹਨਾਂ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੇ ਉੱਥੇ ਯੂਪੀ 'ਚ ਪਹੁੰਚਿਆ ਜੀ?
ਐਨਕਾਊਂਟਰ ਕਰਤਾ।
ਉਹਦੇ ਮੁਲਾਜ਼ਮ ਥੱਕੇ ਗਏ ਸਵੇਰੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਹੁਣ ਕੀ ਚਾਹੁੰਦਾ, ਸਾਨੂੰ ਹੁਣ ਚਾਹੀਦਾ ਇਨਸਾਫ ਹੀ ਹੈ, ਤਾਂ ਇਨਸਾਫ ਕੀ ਜਿਹੜਾ ਹੁਣ ਕੀ ਪਤਾ ਹੁਣ ਕੀ ਉਹਨਾਂ ਕੀਤਾ ਕੀ ਕੀਤਾ।
ਭਾਜੀ, ਲਾਸਟ ਕਿਸ ਦਿਨ ਗਿਆ ਸੀ ਉਹ ਘਰੋਂ?
ਲਾਸਟ ਉਹ ਗਿਆ ਇੱਥੋਂ, ਕਿੱਥੇ ਗਿਆ ਸੀ? ਨਹੀਂ, ਮੰਗਲਵਾਰ ਨਹੀਂ, ਬੁੱਧ ਵੀ ਬੁੱਧ ਬੁੱਧ ਵੀਰਵਾਰ
ਮੰਗਲਵਾਰ ਮੰਗਲਵਾਰ ਆ ਗਏ, ਉਹ ਵੀ ਮੰਗਲਵਾਰ ਗਏ ਮੰਗਲਵਾਰ।
ਜਿਹੜੇ ਜਿਹੜੇ ਦੂਸਰੇ ਪਿੰਡ
ਤੁਸੀਂ ਉੱਦਾਂ ਕਿੱਥੇ ਦੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਕਿਰਾਏ ਤੇ ਰਹਿੰਦੇ?
ਨਹੀਂ, ਇੱਥੇ ਤੁਹਾਨੂੰ ਹੋਏਗਾ ਨਾ ਸਾਲ ਦੋ ਸਾਲ, ਦੋ ਤਿੰਨ ਸਾਲ
ਤੇ ਜਿਹੜੇ ਦੂਸਰੇ
ਕਦੀ
ਹੋ ਗਏ ਨਾ ਪਿਆ।
ਮੁੰਡਿਆਂ ਨਾਲ ਗੱਲਬਾਤ ਹੋਈ ਕਾਊਂਟਰ, ਉਹ ਜਾਣਦੇ ਆਪੋ ਇੱਕ ਦੂਜੇ ਨੂੰ?
ਉਹ ਉਹ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਨਹੀਂ ਨਹੀਂ, ਯਾਰ ਦੋਸਤ ਹੁਣ ਜਿੱਦਾਂ ਹੁਣ ਤੁਸੀਂ ਇੱਦਾਂ ਯਾਰ ਦੋਸਤ ਮੈਂ ਤੁਰੇ ਕੋਈ ਨਾ ਕੋਈ ਕੋਈ ਦਾ ਹੁਣ ਇਹ ਗੱਲ ਥੋੜ੍ਹਾ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ ਹੈ।
ਕਦੀ ਦੱਸਿਆ ਨਾ ਮੇਰੇ ਯਾਰ ਦੋਸਤ ਹੈਗੇ ਉੱਧਰ ਰਹਿੰਦੇ? ਨਹੀਂ, ਪਹਿ- ਪਹਿਲਾਂ ਜਾਂਦਾ ਸੀ ਗਵਾਂਢ ਪਿੰਡ ਜਾਂ ਸ਼ੂਰ ਪਿੰਡ ਜਾਂਦਾ ਸੀ ਇਹ?
ਨਹੀਂ, ਸਾਨੂੰ ਕੋਈ ਪਤਾ ਨਹੀਂ ਗੱਲ ਦਾ, ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ।
ਹੂੰ।
ਹੁਣ ਮੈਂ ਤਾਂ ਸਵੇਰੇ ਤੜਕੇ ਨਿਕਲ ਜਾਂਦਾ ਕੰਮ 'ਤੇ, ਦਿਹਾੜੀ ਜਾਂਦਾ ਵਾਂ ਅਤੇ ਰਾਤ ਨੂੰ ਅੱਠ ਸੱਤ ਅੱਠ ਵੱਜ ਜਾਂਦੇ, ਹਨੇਰੇ ਹੁੰਦੇ ਆ, ਕੇ ਰੋਟੀ ਪਾਣੀ ਖਾ ਕੇ ਸੌਂ ਜਾਈਦਾ।
ਕਿੰਨੇ ਭੈਣ ਭਰਾ ਨੇ?
ਇਕੱਲਾ ਹੀ।
ਕੱਲਾ ਕੱਲਾ ਮੁੰਡਾ ਸੀ?
ਹਾਂ।
ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ, ਕੋਈ ਪੁਲਿਸ ਆਈ ਤੁਹਾਡੇ ਘਰ ਜਾਂ ਕੋਈ ਗੱਲਬਾਤ?
ਨਹੀਂ ਨਹੀਂ, ਨਾ ਨਾ, ਕੋਈ ਇਹੋ ਜਿਹਾ ਕੋਈ ਚਾਂਸ ਨਹੀਂ।
ਜੀਤ ਕੌਰ।
ਕੀ ਹੋਇਆ ਭੈਣ ਜੀ? ਕੀ ਪਤਾ ਲੱਗਾ ਤੁਹਾਨੂੰ?
ਕੀ ਪਤਾ
ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਵੀ ਆਹ ਗੱਲ ਹੋਈ ਹੈ।
ਕੀ? ਕਿੱਥੋਂ ਪਤਾ ਲੱਗਾ?
ਘਰ ਆਏ ਸੀ ਥਾਣੇ ਵਾਲੇ, ਉਹਨਾਂ ਕਿਹਾ ਵੀ ਇੱਦਾਂ ਹੋ ਗਿਆ।
ਕੌਣ? ਹੂੰ। ਹੂੰ। ਤੁਹਾਡੇ ਨਾਲ ਕਦੀ ਗੱਲਬਾਤ ਕੀਤੀ, ਮੈਂ ਕਿੱਥੇ ਚਲਿਆ ਜਾਂ ਕਿੱਥੇ ਕਰਦਾ ਜਾਂਦਾ ਰਿਹਾ?
ਨਹੀਂ, ਬਸ ਇੱਦਾਂ ਹੀ ਰੋਟੀ ਖਾ ਲੈਣੀ। ਮੈਂ ਕਹਿਣਾ ਪੁੱਤ ਕਿੱਥੇ ਚੱਲਣਾ, ਕਹਿਣਾ ਬਸ ਮੈਂ ਆ ਜਾਂਦਾ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜਾਣਾ।
ਹੂੰ।
ਤਿੰਨ ਚਾਰ ਦਿਨ ਹੋਏ ਘਰ ਨਹੀਂ ਆਏ।
ਤੁਸੀਂ ਮਗਰ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਆਇਆ ਕਿਉਂ ਨਹੀਂ?
ਇੱਕੋ ਦਿਨ ਹੀ ਫੋਨ ਕੀਤਾ, ਮੈਂ ਇੱਥੇ ਹੀ ਹਾਂ, ਕੋਈ ਗੱਲ ਨਹੀਂ, ਬਸ ਮੁੜ ਕੇ ਨਹੀਂ ਗੱਲ ਕੋਈ ਕੀਤੀ।
ਹੂੰ।
ਹਾਂਜੀ, ਇਕੱਲਾ ਇਕੱਲਾ ਬੇਟਾ।
ਕੱਲਾ ਕੱਲਾ ਬੇਟਾ ਜੀ? ਹੂੰ। ਕੰਮ ਕੁਮ ਕਰਦਾ ਸੀ ਕੋਈ ਇਹ?
ਹਾਂ, ਕੰਮ ਨਹੀਂ ਹਜੇ ਕੋਈ ਵੀ ਕਰਦਾ।
ਪੜ੍ਹਿਆ ਕਿੰਨਾ ਸੀ?
ਹੂੰ।
ਬਾਰਾਂ ਕੀਤੀਆਂ ਨੇ।
ਪਹਿਲਾਂ ਕੋਈ ਪਰਚਾ ਪੁਰਚਾ ਦਰਜ ਹੈਗਾ ਇੱਥੇ?
ਉਹੀ ਕੇਸ ਕਿਆ ਨਹਿਰ ਵਾਲਾ ਹੀ ਹੈ।
ਕੀ ਹੋਇਆ ਸੀ ਨਾਲ?
ਉਹ ਹੀ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਕੇ।
ਕਦੋਂ ਇਹ ਲਾਸਟ ਕਦੋਂ ਗਿਆ ਸੀ ਘਰੋਂ ਜੀ?
ਹਾਂਜੀ।
ਘਰੋਂ ਕਦੋਂ ਗਿਆ ਸੀ ਇਹ?
ਘਰੋਂ ਕਦੋਂ ਗਿਆ ਸੀ ਲਾਸਟ?
ਲਾਸ਼ ਆਈ ਮੰਗਲ ਬੁੱਧ ਵਾਲੀ ਹੈ। ਹਾਂਜੀ।
ਕਦੀ ਨੀ ਦੱਸਿਆ ਮੇਰੇ ਯਾਰ ਦੋਸਤ ਉੱਧਰ ਹੈਗੇ ਆ?
ਨਾ, ਕਦੇ ਨਹੀਂ ਦੱਸਿਆ।
ਤੇ ਕੀ
ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ? ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਨਾ, ਬੰਦ ਆ ਰਹੇ ਫੋਨ।
ਕੀ ਚਾਹੁੰਦੇ ਤੁਸੀਂ ਹੁਣ ਵੀ?
ਸਾਨੂੰ ਸਾਡਾ ਬੱਚਾ ਇੱਕ ਵਾਰੀ।
ਦੱਸਿਆ ਪੁਲਿਸ ਨੇ ਕੋਈ ਡੈੱਡ ਬੋਡੀ ਕਦੋਂ ਆਉਣੀ ਆ?